ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ਼ਾ ਕਰਦਾ ਹਾਂ ਦੋਸਤੋ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਮੈਂ ਸਵੇਰੇ ਉੱਠ ਕੇ ਕਿਸੇ ਕੰਮ ਨੂੰ ਜਾਣ ਲੱਗਿਆ ਤਾਂ ਤਾਂ ਗੱਡੀ ਮੇਰੀ ਸਟਾਰਟ ਨਹੀਂ ਹੋ ਰਹੀ ਸੀਗੀ। ਤਾਂ ਮੈਂ ਗੱਡੀ ਦਾ ਬੋਨਟ ਦੇਖ ਕੇ ਚੈੱਕ ਕਰਿਆ ਕਿ ਜਿਹੜੀ ਬੈਟਰੀ ਹੈ ਉਹ ਡਾਊਨ ਹੋ ਚੁੱਕੀ ਸੀ। ਤਾਂ ਫਿਰ ਅਸੀਂ ਮਕੈਨਿਕ ਕੋਲ ਗਏ, ਤਾਂ ਉੱਥੇ ਦੀ ਅਸੀਂ ਨਵੀਂ ਜਿਹੜੀ ਕਿ ਬੈਟਰੀ ਲੈ ਕੇ ਆਏ ਹਾਂ, ਜਿਹੜੀ ਕਿ ਪਾਵਰ ਜ਼ੋਨ ਦੀ ਕੰਪਨੀ ਦੀ ਬੈਟਰੀ ਹੈ, ਅਤੇ ਇਸ ਵਿੱਚ ਫਿੱਟ ਕਰਕੇ ਮੈਂ ਆਪਣੇ ਕੰਮ ਨੂੰ ਚੱਲਾ ਸੀਗਾ। ਤਾਂ ਹੁਣ ਤੁਸੀਂ ਇਸ ਕਲਿੱਪ ਵਿੱਚ ਦੇਖ ਰਹੇ ਹੋ ਕਿ ਗੱਡੀ ਵਿੱਚ ਜਿਹੜੀ ਬੈਟਰੀ ਅਸੀਂ ਫਿੱਟ ਕਰ ਰਹੇ ਹਾਂ। ਹੁਣ ਗੱਡੀ ਵਿੱਚ ਅਸੀਂ ਜਿਹੜੀ ਕਿ ਬੈਟਰੀ ਹੈ ਉਹ ਫਿੱਟ ਕਰ ਦਿੱਤੀ ਹੈ, ਅਤੇ ਹੁਣ ਅਸੀਂ ਚੱਲਦੇ ਹਾਂ ਉਸ ਕੰਮ ਨੂੰ ਜਿਹੜਾ ਸਾਨੂੰ ਜ਼ਰੂਰੀ ਕੰਮ ਪੈ ਗਿਆ ਸੀ।
ਕਿੰਨੀ ਬਾਲਾਂ 'ਚ ਬੋਲਡ ਕਰ ਦੂੰਗਾ ਉਹਨੂੰ?
ਇੱਕ ਬੋਲ ਨਹੀਂ ਹੋਤੀ ਆ ਗਈ, ਇਹ ਚੱਜ ਨਾ ਪੈ ਗਈ ਬੋਲ ਤਾਂ ਇੱਕ ਹੀ ਬੋਲ ਬਹੁਤੀ
ਤੈਨੂੰ ਛੇ ਬਾਲਾਂ ਦਿੱਤੀ, ਛੇ ਬਾਲਾਂ 'ਚ ਬੋਲਡ ਹੋਣਾ ਚਾਹੀਦਾ।
ਆਇਆ।
ਠੀਕ ਹੈ, ਚਲ। ਇੱਕ ਵਾਰ ਸ਼ਾਟ ਖਾ ਲਿਆ। ਦੂਜੀ ਬਾਲ ਨੋ ਬਾਲ, ਗਿਰਦਾ ਫਿਰਦਾ ਦੇਖ ਲੈ।
ਏ ਅਨੂ ਬੜਾ ਹਸਾਈ ਜਾਂਦਾ
ਲੈ
ਕਾ ਸੇਸ ਕੀ ਗਲਤੀ ਹੈ ਜੇ ਹਸਾ ਰਿਹਾ ਹੈ।
ਰਾਣਾ ਦੇਖ ਲੈ ਕਿੱਡਾ ਲੈਂਦਾ, ਬਾਲ ਸਿੱਧੀ ਨਹੀਂ ਪੈਂਦੀ ਇਹ ਤੇ।
ਹੁਣ ਤਾਂ ਸ਼ੁਰੂ ਕਰੀਏ ਬੋਲਿੰਗ ਮੈਂ ਅੱਗੇ ਅੱਗੇ ਦੇਖੀ।
ਹੂੰ ਚੱਲ ਪੰਜ ਬਾਲਾਂ ਤੈਨੂੰ ਹੋਰ ਆ, ਪੰਜ ਬਾਲਾਂ 'ਚ ਕਰ ਬੋਲਡ। ਨੋ ਬਾਲ, ਹਾਫ ਪਿਚ
ਥੋੜਾ ਵੀਡੀਓ YouTube ਤੇ ਨਾ ਪਾਈ।
ਆਉਂਗਾ।
गाइस, मेरा आज तीसरा दिन है। पहले मैं कभी क्रिकेट नहीं खेला। तीन दिन पे तीन दिन ਤੇ ਖੇਡਣਾ ਸਿੱਖ ਰਿਹਾ ਹਜੇ। ਜੇ ਕੋਈ ਗਲਤੀ ਵਲਤੀ ਫਿਰ ਮਾਫ ਕਰਨਾ।
ਠੀਕ ਆ।
ਆਇਆ ਆਇਆ, ਤੈਨੂੰ ਦੱਸਾਂ ਪਤਾ।
ਸੀਰੀਅਸ ਹੋ ਕੇ ਬਾਲ ਪਾ, ਮਜ਼ਾਕ ਚ ਨਾ।
ਇਹਨੂੰ ਹਸਾਦਾ ਹੈ। ਤਾਂ ਸ਼ਾਮ ਨੂੰ ਆ ਕੇ ਫਿਰ ਅਸੀਂ ਜਿਹੜੀ ਕਿ ਐਲ ਸੀ ਡੀ ਲੈਣ ਲਈ ਆਏ ਸੀਗੇ, ਆਪਣੇ ਭਰਾ ਨੂੰ ਦੇ ਲੈ ਕੇ ਦੇਣੀ ਸੀ। ਤਾਂ ਆਪਣਾ ਭਰਾ ਜਿਹੜਾ ਹੈ ਉਹ ਦੇਖ ਰਿਹਾ ਸੀਗਾ, ਐਲ ਸੀ ਡੀ ਪਸੰਦ ਕਰ ਰਿਹਾ ਸੀਗਾ ਅਤੇ ਐਲ ਸੀ ਡੀ ਅਸੀਂ ਫਿਰ ਲੈ ਲਈ ਸੀਗੀ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇ, ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।